ਗੰਨੇ ਦੀ ਖਰੀਦ ਨਾ ਕਰਨ ਤੇ ਕੀਤਾ ਰੋਸ ਪ੍ਰਦਰਸ਼ਨ। ਸੰਗਰੂਰ ਲੁਧਿਆਣਾ ਮੁੱਖ ਮਾਰਗ ਤੇ ਲਾ ਦਿੱਤਾ ਧਰਨਾ। ਧੂਰੀ ਗੰਨਾ ਮਿੱਲ ਵੱਲੋਂ ਗੰਨੇ ਦੀ ਖਰੀਦ ਨਾ ਹੋਣ ਦੇ ਚੱਲਦਿਆਂ ਧੂਰੀ ਦੇ ਵਿੱਚ ਇੱਕ ਵਾਰ ਫੇਰ ਗੰਨਾ ਕਿਸਾਨਾਂ ਨੇ ਧੂਰੀ ਖੰਡ ਮਿੱਲ ਦੇ ਖਿਲਾਫ ਮੁੱਖ ਮਾਰਗ ਤੇ ਧਰਨਾ ਲਾ ਦਿੱਤਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਧੂਰੀ ਸ਼ੂਗਰ ਮਿੱਲ ਨੂੰ ਚਲਾਉਣ ਨੂੰ ਲੈ ਕੇ ਅਤੇ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਗੰਨਾ ਕਿਸਾਨ ਅਤੇ ਮਿੱਲ ਮੈਨੇਜਮੈਂਟ ਦੇ ਵਿੱਚ ਇੱਕ ਵਾਰ ਫੇਰ ਤਕਰਾਰ ਸਾਹਮਣੇ ਆਈ ਹੈ, ਲੰਮੇ ਸਮੇਂ ਤੋਂ ਜੋ ਕਿ ਚੱਲਦੀ ਆ ਰਹੀ ਹੈ। ਪਰ ਫੇਰ ਵੀ ਇਸ ਸਾਲ ਮਿੱਲ ਮੈਨੇਜਮੈਂਟ ਵੱਲੋਂ ਮਿੱਲ ਨਾ ਚਲਾਉਣ ਨੂੰ ਲੈ ਕੇ ਗੰਨਾ ਸੰਘਰਸ਼ ਕਮੇਟੀ ਨੇ ਸੰਗਰੂਰ ਲੁਧਿਆਣਾ ਮੁੱਖ ਮਾਰਗ ਤੇ ਇੱਕ ਸਾਈਡ ਤੇ ਗੰਨੇ ਦੀਆਂ ਟਰਾਲੀਆਂ ਸਮੇਤ ਧਰਨਾ ਲਾ ਦਿੱਤਾ ਹੈ। ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜੰਮ ਕੇ ਨਾਅਰੇਬਾਜ਼ੀ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ।
ਮੁਰਦਾਬਾਦ, ਮੁਰਦਾਬਾਦ! ਘਟੀਆ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੂਰੀ ਸ਼ੂਗਰ ਮਿੱਲ ਨੂੰ ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ। ਧੂਰੀ ਦਾ ਸ਼ੂਗਰ ਮਿੱਲ ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ, ਚਲਾ ਕੇ ਰਹਾਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਾਮਲਾ ਕੀ ਹੈ? ਪਹਿਲਾਂ ਤੁਹਾਡਾ ਸਮਝੌਤਾ ਹੋ ਚੁੱਕਿਆ ਸੀ, ਅੱਜ ਫਿਰ ਤੁਸੀਂ ਦੁਬਾਰਾ ਧਰਨੇ ਤੇ ਆਏ ਹੋ, ਕੀ ਮਾਮਲਾ ਕੀ ਹੈ?
ਮਾਮਲਾ ਤਾਂ ਉਹੀ ਹੈ ਜੀ ਵੀ ਸਮਝੌਤੇ ਤੋਂ ਮੁੱਕਰ ਗਏ। ਨਾ ਉਹ ਸਮਝੌਤੇ ਦੇ ਪ੍ਰਸ਼ਾਸਨ ਖੜਾ, ਨਾ ਸਰਕਾਰ ਖੜੀ ਆ, ਨਾ ਮਿੱਲ ਵਾਲੇ ਖੜੇ ਨੇ। ਉਹ ਸਮਝੌਤੇ ਤੋਂ ਮੁੱਕਰ ਹੀ ਗਿਆ ਜਿਹੜਾ ਸਮਝੌਤਾ ਹੋਇਆ ਸੀ। ਹੋਰ ਤਾਂ ਮਾਮਲਾ ਹੀ ਨਹੀਂ ਕੋਈ ਦੂਜਾ, ਉਹੀ ਉਹੀ ਮਤਲਬ ਮਾਮਲਾ।
ਜਿਹੜਾ ਇਹ ਰੋਸ ਪ੍ਰਗਟ ਕਿੰਨਾ ਚਿਰ ਚੱਲਦਾ ਰਹੇਗਾ?
ਜਿੰਨਾ ਚਿਰ ਇਹ ਮੰਨ ਲਾ ਆਪਦੀ ਲੀਹ ਤੇ ਨਹੀਂ ਆਉਂਦੇ। ਅਸੀਂ ਮੰਨ ਲਾ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ, ਪਿਛਲੇ ਸਾਲਾਂ ਦਾ ਇਹਨਾਂ ਨੇ ਪੈਸਾ ਨਹੀਂ ਦਿੱਤਾ। ਐਗਤੀ ਵਾਲਾ ਸਾਲ ਭਰ ਚ ਇਹ ਪਲ ਕੇ ਤਿਆਰ ਹੋ ਗਈ, ਐਗਤੀ ਇਹਨੂੰ ਖਰੀਦਣ ਨੂੰ ਤਿਆਰ ਨਹੀਂ। ਸਾਨੂੰ ਤਾਂ ਇਹਨਾਂ ਨੇ ਮੰਨ ਲਾ ਜਮਾ ਬਰਬਾਦੀ ਵਾਲੇ ਕੰਢੇ ਤੇ ਲਿਆ ਕੇ ਖੜੇ ਕਰਤਾ। ਕਿੱਥੇ ਮੰਨ ਲਾ ਸੀਐਮ ਸਾਹਿਬ ਦੀਆਂ ਸਟੇਟਮੈਂਟਾਂ ਹੁੰਦੀਆਂ ਦੀਆਂ ਵੀ ਪੰਜਾਬ 'ਚ ਚਾਰ ਸ਼ੂਗਰ ਮਿੱਲਾਂ ਹੋਰ ਲੱਗਣਗੀਆਂ, ਜਿਹੜੀ ਉਹਨਾਂ ਦੀ ਸੀਐਮ ਸਿਟੀ ਦੀ ਮਿੱਲ ਆ ਉਹ ਅੱਜ ਪੱਟਣ ਵੱਲ ਨੂੰ ਮੰਨ ਲਾ ਤੁਰ ਪਏ। ਨਵੀਆਂ ਕਿੱਥੇ ਲਾਉਣਗੇ, ਕਦੋਂ ਲਾਉਣਗੇ, ਉਹਨਾਂ ਦਾ ਕੋਈ ਪਤਾ ਨਹੀਂ।
ਕੀ ਮੰਗ ਕਰਦੇ ਹੋ ਸੁਣੀ?
ਮੰਗ ਤਾਂ ਕਰਦੇ ਆਂ ਵੀ ਇਹਨੂੰ ਮਿੱਲ ਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ, ਕਿਸਾਨਾਂ ਦੀ ਹੁ- ਹੁੰਦੀ ਜਿਹੜੀ ਲੁੱਟ ਆ ਉਹਨੂੰ ਬਚਾਇਆ ਜਾਵੇ। ਜਿਹੜੇ ਇਹ ਝੂਠੇ ਮੰਨ ਲਓ ਚਾਹੇ ਉਹ ਓਐਸਡੀ ਆ, ਚਾਹੇ ਉਹ ਪ੍ਰਸ਼ਾਸਨ ਆ, ਜਿਹੜੇ ਝੂਠੇ ਵਾਅਦੇ ਕਰਦੇ ਨੇ ਉਹ ਕਿਹਦੀ ਸਹਿ ਤੇ ਕਰਦੇ ਨੇ, ਕੌਣ ਕਰਾਉਂਦਾ, ਉਹਨਾਂ ਦੇ ਪਿੱਛੇ ਕੌਣ ਆ, ਉਹਨਾਂ ਦੇ ਵੀ ਨੱਥ ਪਾਈ ਜਾਵੇ। ਉਹ ਝੂਠਾ ਹੁੰਦਾ ਕਿਉਂ ਆ? ਕਦੇ ਮੰਨ ਲਾ ਸਾਨੂੰ ਜਦੋਂ ਰੋਡ ਤੇ ਸਮਝੌਤਾ ਹੀ ਹੋ ਗਿਆ, ਓਐਸਡੀ ਨੇ ਪ੍ਰੈਸ ਨੋਟ ਰਿਲੀਜ਼ ਕਰਤਾ, ਪੇਪਰਾਂ 'ਚ ਖਬਰਾਂ ਲੱਗੀਆਂ, ਫਿਰ ਮੁੱਕਰਨ ਦਾ ਕੀ ਕੰਮ? ਉਹ ਬੰਦੇ ਤੇ ਸਜ਼ਾ ਕਿਉਂ ਨਹੀਂ? ਜੇ ਮੰਨ ਲਾ ਸਜ਼ਾ ਵਾਲੀ ਗੱਲ ਆ ਤਾਂ ਆ ਕੇ ਪ੍ਰਸ਼ਾਸਨ ਦੇ ਡਰਾਬੇ ਹਨਾ। ਜੇ ਹੁਣ ਇੱਧਰ ਨੂੰ ਦੇਖਿਆ ਜਾਵੇ, ਆ ਚੋਰ ਤੇ ਤਾਂ ਅੱਜ ਤੱਕ ਕੋਈ ਪਰਚਾ ਨਹੀਂ। ਇੱਧਰ ਪਿੱਛੇ ਨੂੰ ਦੇਖੋ ਫੋਰਸ ਖੜੀ ਆ, ਬਿੰਦ ਝੱਟ ਨੂੰ ਇੱਥੇ ਦੋ ਹਜ਼ਾਰ ਬੰਦਾ ਪੁਲਿਸ ਦਾ ਆਜੂ।
ਪਰ ਜਿਹੜੇ ਚੋਰ ਨੇ, ਕਿਸਾਨਾਂ ਨੂੰ ਲੁੱਟੀ ਬੈਠੇ ਨੇ, ਉਹਨਾਂ ਦੇ ਮਤਲਬ ਕੋਈ ਮਤਲਬ ਉਹਨਾਂ ਕੰਨੀ ਕੋਈ ਨਹੀਂ ਝਾਕਦਾ। ਮਸਲਾ ਇਹ ਹਾਲਾਤ ਮਤਲਬ ਹੈ ਕਿਹੇ ਜਿਹੇ ਨੇ, ਕੌਣ ਕਰ ਰਿਹਾ?
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਤਾਂ ਐਵੇਂ ਆ ਵੀ ਅਸੀਂ ਹੁਣ ਜਮਾਂ ਹੀ ਅੱਕੇ ਪਏ ਆ। ਪਿਛਲੇ ਸਾਲਾਂ ਦੀ ਪੇਮੈਂਟ ਨਹੀਂ ਮਿਲੀ ਕਿਸਾਨਾਂ ਨੂੰ। ਕੱਲ ਵੀ ਅਸੀਂ ਸਾਰਾ ਦਿਨ ਸੋਚ ਕੇ ਲੰਘਾਤਾ ਵੀ ਇਹਦਾ ਹੱਲ ਕੀ ਆ। ਪਿਛਲੀਆਂ ਪੇਮੈਂਟਾਂ ਨਹੀਂ ਮਿਲੀਆਂ, ਹੁਣ ਇਹ ਗੰਨਾ ਖਰੀਦਣ ਨੂੰ ਤਿਆਰ ਨਹੀਂ। ਬਾਹਰ ਲਿਜਾਣ ਨੂੰ ਸਾਨੂੰ ਪੰਦਰਾਂ ਹਜ਼ਾਰ ਰੁਪਈਆ ਚਾਹੀਦਾ, ਵੀਹ ਵੀਹ ਲੱਖ ਦੇ ਸੰਦ ਚਾਹੀਦੇ ਨੇ। ਨਾ ਤਾਂ ਸਾਡੇ ਕੋਲੇ ਵੀਹ ਲੱਖ ਦੇ ਸੰਦ ਨੇ, ਨਾ ਪੰਦਰਾਂ ਹਜ਼ਾਰ ਰੁਪਈਆ ਇੱਕ ਟਰਾਲੀ 'ਚ ਗੇੜੇ ਨੂੰ ਚਾਹੀਦਾ। ਪਿਛਲੇ ਦਿਨਾਂ 'ਚ ਸਾਡੇ ਮੱਲਾ ਕਿਸਾਨ ਆ ਲੱਡੀ ਦਾ, ਟਰਾਲੀ ਲੈ ਕੇ ਗਿਆ ਨਾਭੇ ਜਾ ਕੇ, ਟਰੈਕਟਰ ਦੀ ਕਲੱਚ ਪਲੇਟ ਟੁੱਟ ਗਈ, ਪੁਲ ਤੋਂ ਵਾਪਸ ਹੋ ਗਿਆ। ਖੁਦਾ ਨਾ ਖਾਸਤਾ ਉਸੇ ਸਕੂਟਰ ਜਾਂ ਕਾਰ ਹੁੰਦਾ ਤਾਂ ਗੰਨੇ ਵਾਲੀ ਟਰਾਲੀ ਉਹਨੂੰ ਦਰੜ ਦਿੰਦੀ। ਪਿੱਛੇ ਟਰੱਕ ਦੀ ਟਰੱਕ ਨਾਲ ਲੱਗ ਕੇ ਖੜ ਗਿਆ, ਉਹਦਾ ਤੀਹ ਹਜ਼ਾਰ ਦਾ ਨੁਕਸਾਨ ਹੋ ਗਿਆ। ਕਿਸਾਨ ਗਿਆ ਫਸਲ ਵੇਚਣ ਦੀ, ਤੀਹ ਹਜ਼ਾਰ ਜੇਬ ਚੋਂ ਲਾ ਕੇ ਘਰੇ ਆ ਗਿਆ। ਅਸੀਂ ਉਹੋ ਜਿਹੀਆਂ ਹਾਲਾਤਾਂ ਤੋਂ ਡਰਦੇ ਹਾਂ। ਸਾਡੇ ਕੋਲੇ ਉਹੋ ਜਿਹੇ ਸਾਧਨ ਨਹੀਂ ਵੀ ਅਸੀਂ ਇਹਨੂੰ ਸੌ ਕਿਲੋਮੀਟਰ ਦੂਰ ਲੈ ਜਾਈਏ।
ਜਿਹੜੇ ਸਾਡੇ ਨਾਲ ਵਾਅਦੇ ਕਰੇ ਤੇ ਉਹਨਾਂ ਤੋਂ ਮੁੱਕਰ ਗਏ ਜੀ। ਪ੍ਰਸ਼ਾਸਨ ਨਾਲ ਰਲਿਆ ਹੈਗਾ ਜੀ। ਕੱਲ੍ਹ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਵੀ ਪਰਸੋਂ ਬਹੁਤ ਜ਼ਿਆਦਾ ਕਰਿਆ ਹੈਗਾ ਜੀ। ਸਾਡੇ ਇੱਜ਼ਤਾਂ ਲਾਹੀਆਂ ਉਰੇ, ਪੱਗਾਂ ਵੀ ਰੋਲੀਆਂ ਗਈਆਂ। ਇਹ ਪ੍ਰਸ਼ਾਸਨ ਕਹੇ ਪੱਗ ਆਪੀ ਲਾਈ ਆ, ਪੱਗ ਜੇ ਆਪੀ ਵੀ ਲਾਈ ਆ, ਕਿਉਂ ਮਜਬੂਰ ਕਰਿਆ ਸਾਨੂੰ ਪੱਗ ਲਾਹੁਣ ਨੂੰ ਜੀ? ਸਾਡੇ ਗੁਲਾਮੇ ਫੜੇ ਗਏ ਸਾਡਾ। ਪਰ ਇਹ ਸਰਕਾਰ ਇੰਨੀ ਗਿਰ ਗਈ ਜੀ, ਇਹ ਸਾਨੂੰ ਪਾਰਟੀਆਂ ਨਾਲ ਵੀ ਜੋੜਦੇ ਨੇ ਜੀ ਵੀ ਕਿਸੇ ਪਾਰਟੀ ਦਾ ਧਰਨਾ। ਜਦੋਂ ਕ- ਬਾਦਲ ਸਾਹਿਬ ਦੀ ਸਰਕਾਰ ਦੀ ਉਰੇ ਜਿਮਨੀ ਚੋਣ ਹੋਈ ਹੈ ਜੀ, ਤੁਹਾਡੇ ਯਾਦ ਹੋਊਗਾ, ਉਦੋਂ ਵੀ ਅਸੀਂ ਪ੍ਰਦਰਸ਼ਨ ਰੋਸ ਕਰਦੇ ਹਾਂ ਅਸੀਂ, ਨਾਲੇ ਉਦੋਂ ਅਕਾਲੀ ਦਲ ਦੇ ਸ਼ਾਮਲ ਵਿੱਚ ਦੇ, ਉਦੋਂ ਵੀ ਕਰਿਆ। ਸਾਨੂੰ ਬਾਦਲ ਸਾਹਿਬ ਨੇ ਮੀਟਿੰਗ ਕਰੀ, ਸਾਡਾ ਮਸਲਾ ਹੱਲ ਕਰਿਆ, ਸਾਡੀ ਪੇਮੈਂਟ ਪਵਾਈ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆ ਗਈ ਜੀ। ਢਿੱਲੋਂ ਵੇਲੇ ਵੀ ਅਸੀਂ ਵਿਰੋਧ ਕਰਿਆ ਜੀ, ਸਾਡੀ ਪੇਮੈਂਟ ਰਹਿੰਦੀ ਸੀਗੀ। ਉਦੋਂ ਵੀ ਢਿੱਲੋਂ ਕੈਪਟਨ ਸਾਹਿਬ ਨੇ ਸਾਡੀ ਪਟਿਆਲੇ ਮੀਟਿੰਗ ਕਰੀ ਜੀ ਮਹਿਲ ਦੇ ਵਿੱਚ ਬੁਲਾ ਕੇ, ਤਾਂ ਰਾਤ ਨੂੰ ਸਾਡੀ ਪੇਮੈਂਟ ਪਵਾਈ। ਇਹ ਉਰੇ ਸੀਐਮ ਇਹ ਹਲਕੇ ਦਾ ਹੋਣ ਕਰਕੇ ਇੱਥੋਂ ਐਮਐਲਏ ਜਿੱਤੇ ਹੋਏ ਨੇ ਜੀ, ਸਾਡੇ ਨਾਲ ਇੱਕ ਵੀ ਮੀਟਿੰਗ ਕਦੇ ਬਹਿ ਕੇ ਨਹੀਂ ਕਰੀ, ਉਲਟਾ ਸਾਡੇ ਤੇ ਫੋਰਸ ਲਾ ਦਿੰਦਾ ਜੀ। ਪਰਸੋਂ ਸਾਡੇ ਆਲੇ ਦੁਆਲੇ ਘੱਟੋ ਘੱਟ ਤਿੰਨ ਹਜ਼ਾਰ ਬੰਦਾ ਫੋਰਸ ਦਾ ਲਾ ਕੇ ਰੱਖਿਆ ਜੀ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਸੰਘਰਸ਼ ਜੀ, ਅਸੀਂ ਕੱਲ੍ਹ ਸਾਰੇ ਜਥੇਬੰਦੀਆਂ ਨੂੰ ਮਿਲੇ ਜੀ, ਸਾਰੇ ਜਥੇਬੰਦੀਆਂ ਨੂੰ ਅਪੀਲ ਕਰੀ ਹੈ, ਪੰਜਾਬ ਦੇ ਵਿੱਚ ਟੋਟਲ ਗੇੜਾ ਦਿੱਤਾ ਸੀ ਨੇ ਜੀ। ਉਹ ਕਹਿੰਦੇ ਵੀ ਸਾਲ ਲੱਗ ਜੇ ਭਾਵੇਂ ਦੀ, ਤੁਹਾਡੇ ਨਾਲ ਖੜਾਂਗੇ ਮੋਢੇ ਨਾਲ ਮੋਢਾ ਲਾ ਕੇ। ਧਰਨਾ ਸਾਡਾ ਐਂ ਚੱਲੂ ਜਿੰਨਾ ਕੋਈ ਫੈਕਟਰੀ ਨਹੀਂ ਚੱਲਦੀ ਜੀ।